ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਐਨਫੋਰਸਮੈਂਟ ਤਾਂ ਪੁਲਿਸ ਕਰ ਹੀ ਰਹੀ ਹੈ, ਨਸ਼ਾ ਸਮਗਲਰਸ ਨੂੰ ਅਰੈਸਟ ਕਰ ਰਹੀ ਹੈ, ਪਰ ਉਸ ਦੇ ਨਾਲ ਨਾਲ ਅਵੇਅਰਨੈਸ ਕੈਂਪੇਨ ਵੀ ਜਿਹੜੀ ਹੈ ਸਾਡੇ ਵੱਲੋਂ ਜਾਰੀ ਕੀਤੀ ਗਈ ਹੈ, ਲਾਂਚ ਕੀਤੀ।
ਸਰਕਾਰਾਂ ਬਦਲਦੀਆਂ ਨਹੀਂ ਪੰਜ ਪੰਜ ਸਾਲ ਬਾਅਦ, ਪਰ ਸ- ਜਿਹੜੇ ਆਫਿਸ ਆਫੀਸਰ ਉਹੀ ਰਹਿੰਦੇ ਨੇ, ਲੰਬੇ ਸਮੇਂ ਤੋਂ ਉਹੀ ਚੱਲਦੇ ਆ ਰਹੇ, ਨਸ਼ੇ ਲਗਾਤਾਰ ਆ ਰਹੇ ਨੇ ਤੇ ਕਈ ਆਫੀਸਰਾਂ ਦੇ ਨਾਮ ਵੀ ਆ ਜਾਂਦੇ, ਕਈ ਲੀਡਰਾਂ ਦੇ ਨਾਮ ਵੀ ਆ ਜਾਂਦੇ ਆ। ਤਾਂ ਕਾਰਨ ਕੀ ਮੰਨਦੇ ਕਿ ਨਸ਼ਾ ਆ ਕਿਉਂ ਰਿਹਾ ਹੈ ਜੀ?
ਬਿਲਕੁਲ ਜ਼ੀਰੋ ਟੋਲਰੈਂਸ ਹੈ ਡਰੱਗਸ ਦੇ ਖਿਲਾਫ ਤੇ ਕਿਸੇ ਵੀ ਕਿਸਮ ਦੀ, ਕਿਸੇ ਵੀ ਪੁਲਿਸ ਆਫੀਸ਼ੀਅਲ ਦੀ ਜਾਂ ਕਿਸੇ ਵੀ ਅਦਰ ਆਫੀਸ਼ੀਅਲ ਦੀ ਇਨਵੋਲਵਮੈਂਟ ਦੇ ਖਿਲਾਫ ਬਿਲਕੁਲ ਵੀ ਬਰਦਾਸ਼ਤ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਜਿਹੜਾ WhatsApp number ਜਾਰੀ ਕੀਤਾ ਗਿਆ ਹੈ, ਇਹਦੇ ਪਰ ਜਿਹੜੀ ਜੋ ਵੀ ਜਾਣਕਾਰੀ ਦਊਗਾ ਗੁਪਤ ਰਹੂਗੀ, ਕੀ ਇਹਦਾ ਪ੍ਰੋਸੈਸ ਹੈਗਾ?
ਕਿ ਕਿਸੇ ਵੀ ਕਿਸਮ ਦੀ, ਚਾਹੇ ਤੁਸੀਂ ਫੋਟੋਗ੍ਰਾਫ ਭੇਜਣਾ ਚਾਹੇ ਹੋ, ਚਾਹੇ ਕੋਈ ਮੈਸੇਜ ਭੇਜਣਾ ਚਾਹੁੰਦੇ ਹੋ, ਚਾਹੇ ਆਡੀਓ ਮੈਸੇਜ ਭੇਜਣਾ ਚਾਹੁੰਦੇ ਹੋ, ਫ- ਸਾਰੇ ਫੋਨ ਚੱਕਣ ਦੇ ਵਾਸਤੇ ਤਾਂ ਚੱਕਣਾ ਤਾਂ ਕਈ ਵਾਰੀ ਪੋਸੀਬਲ ਨਹੀਂ ਹੋ ਪਾਉਂਦਾ, ਪਰ ਇਹ ਹੈ ਕਿ ਜੇ ਤੁਸੀਂ ਮੈਸੇਜਸ ਕਰੋਗੇ, ਆਡੀਓ ਮੈਸੇਜ ਭੇਜੋਗੇ, ਤਾਂ ਜਾਣਕਾਰੀ ਹੈ ਉਹ ਮੇਰੇ ਕੋਲ ਹੀ ਰਹੇਗੀ ਤੇ ਕਿਤੇ ਵੀ ਅੱਗੇ ਜਿਹੜੀ ਹੈਗੀ ਹੈ ਤੁਹਾਡੀ ਆਇਡੈਂਟੀਟੀ ਨਹੀਂ ਰਿਵੀਲ ਕੀਤੀ ਜਾਏਗੀ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਹੈਗਾ ਉਹ ਅਸੀਂ ਅਸ਼ੋਰ ਕਰਦੇ ਹਾਂ।
ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੱਖੋ ਵੱਖਰੇ ਥਾਵਾਂ ਤੇ ਇਵੈਂਟ ਕੀਤੇ ਜਾ ਰਹੇ ਤੇ ਅੱਜ ਮੋਹਾਲੀ ਪੁਲਿਸ ਵੱਲੋਂ ਜਿਹੜਾ ਇੱਕ ਜਾਗਰੂਕਤਾ ਸਮਾਰੋਹ ਕਰਵਾਇਆ ਗਿਆ, ਬੱਚਿਆਂ ਨੂੰ ਇਨਵਾਈਟ ਕੀਤਾ ਗਿਆ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਜਾਗਰੂਕ ਕੀਤਾ ਗਿਆ। ਸਾਡੇ ਨਾਲ ਐਸਐਸਪੀ ਸੰਦੀਪ ਗਰਗ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਸਮਾਰੋਹ ਕਰਵਾਏ ਜਾ ਰਹੇ ਆ, ਲੱਗਦਾ ਕਿ ਅੱਗੇ ਨਾਲੋਂ ਕਾਫੀ ਸਪੀਡ ਫੜ ਗਈ, ਵੱਖੋ ਵੱਖਰੇ ਥਾਵਾਂ ਤੇ ਪੰਜਾਬ ਪੁਲਿਸ ਕੋਸ਼ਿਸ਼ਾਂ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ?
ਅ, ਜੀ ਬਿਲਕੁਲ, ਇਹ ਅ, ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਇਹ ਸਮਾਰੋਹ ਜਿਹੜੇ ਹੈ ਹਰ ਇੱਕ ਜਗ੍ਹਾ ਤੇ ਕਰਾਏ ਜਾ ਰਹੇ ਨੇ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਐਨਫੋਰਸਮੈਂਟ ਤਾਂ ਪੁਲਿਸ ਕਰ ਹੀ ਰਹੀ ਹੈ, ਨਸ਼ਾ ਸਮਗਲਰਸ ਨੂੰ ਅਰੈਸਟ ਕਰ ਰਹੀ ਹੈ, ਪਰ ਉਸ ਦੇ ਨਾਲ ਨਾਲ ਅਵੇਅਰਨੈਸ ਕੈਂਪੇਨ ਵੀ ਜਿਹੜੀ ਹੈ ਸਾਡੇ ਵੱਲੋਂ ਜਾਰੀ ਕੀਤੀ ਗਈ ਹੈ, ਲਾਂਚ ਕੀਤੀ ਗਈ ਹੈ। ਤਾਂ ਉਹਦੀ ਲੜੀ ਦੇ ਵਿੱਚ ਹੀ ਅੱਜ ਮੋਹਾਲੀ ਪੁਲਿਸ ਵੱਲੋਂ ਅੱਜ ਇਹ ਪ੍ਰੋਗਰਾਮ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਦਾ ਕਰਾਇਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਅ, ਸਮਾਜ ਦੇ ਸਾਰੇ ਹੀ ਲੋਕ ਸਾਡੇ ਨਾਲ ਜੁੜੇ ਹਨ। ਸਾਡੇ ਸੈਲੀਬ੍ਰਿਟੀਜ਼ ਆਰਟਿਸਟ ਨੇ, ਸਾਡੇ ਜੁਡੀਸ਼ੀਅਲ ਅਫਸਰਸ ਨੇ, ਸਿਵਲ ਅਫਸਰਸ ਨੇ, ਹੈਲਥ ਤੋਂ, ਹੈਲਥ ਡਿਪਾਰਟਮੈਂਟ ਤੋਂ ਨੇ ਤੇ ਵੱਖ-ਵੱਖ ਅਦਾਰਿਆਂ ਤੋਂ ਸਾਰੇ ਸਮਾਜ ਵੱਲੋਂ ਇਹ ਮੈਸੇਜ ਜਿਹੜਾ ਹੈਗਾ ਹੈ, ਅ, ਦਿੱਤਾ ਜਾ ਰਿਹਾ ਹੈਗਾ ਡਰੱਗਸ ਦੇ ਖਿਲਾਫ ਅ, ਤੇ ਜਿਹੜਾ ਮੈਸੇਜ ਹੈ ਸਾਡਾ Punjab says no to drugs. ਤੇ ਇਸ ਪ੍ਰੋਗਰਾਮ ਦੇ ਵਿੱਚ ਹਜ਼ਾਰ ਤੋਂ ਵੱਧ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ, ਜਿਹੜੇ ਕਿ ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਲਾਸਿਸ ਦੇ ਨੇ ਤੇ ਵੱਖ-ਵੱਖ ਸਕੂਲਾਂ ਤੋਂ ਨੇ। ਤੇ ਅ, ਅਸੀਂ ਉਮੀਦ ਕਰਦੇ ਹਾਂ ਕਿ ਇਹ ਮੈਸੇਜ ਜਿਹੜਾ ਸਾਡਾ ਡਰੱਗਸ ਦੇ ਖਿਲਾਫ ਹੈ, ਸਾਰੇ ਬੱਚੇ ਆਪਣੇ ਨਾਲ ਲੈ ਕੇ ਜਾਣਗੇ ਤੇ ਇਹਨੂੰ ਅ, ਪੂਰੇ ਪੰਜਾਬ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਫੈਲਾਉਣਗੇ, ਤਾਂ ਜੋ ਇਹ ਜਿਹੜੀ ਨਸ਼ੇ ਦੀ ਮਾੜੀ ਬਿਮਾਰੀ ਹੈ ਇਹ ਤੋਂ ਆਪਾਂ ਬਚ ਸਕੀਏ।
ਜੀ ਸਰ, ਜਿਸ ਤਰ੍ਹਾਂ ਇਹ ਅ, ਕਈ ਜਗ੍ਹਾ ਇਵੈਂਟ ਆਪਾਂ ਦੇਖੇ ਆ ਤੇ ਉਹ ਬੱਚੇ ਜ਼ਿਆਦਾਤਰ ਆਉਂਦੇ ਨੇ, ਇਹ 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 ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਆ ਉਹਨਾਂ ਨਾਲ ਕਿਤੇ ਨਾ ਕਿਤੇ ਸੰਵਾਦ ਕਰਨ ਦੀ ਲੋੜ ਆ, ਜਿਹੜੇ ਨਸ਼ੇ ਦੇ ਦਲਦਲ 'ਚ ਜਾ ਰਹੇ ਜਾਂ ਜਿਹੜੇ ਬੇਰੋਜ਼ਗਾਰ ਬੈਠੇ ਹੋਏ, ਜਿਨ੍ਹਾਂ ਕੋਲ ਕੋਈ ਕੰਮ ਨਹੀਂ ਹੈਗਾ ਜਾਂ ਸਟੱਡੀ ਨਹੀਂ ਕਰ ਪਾ ਰਹੇ ਜਾਂ ਉਹਨਾਂ ਨੂੰ ਕੋਈ ਰਸਤਾ ਨਹੀਂ ਦਿਖ ਰਿਹਾ?
ਨਹੀਂ, ਇਹ ਦੇ ਵਿੱਚ ਇਹ ਤਾਂ ਸਾਡੀ ਜਿਹੜੀ ਅਵੇਅਰਨੈਸ ਕੈਂਪੇਨ ਦੀ ਲੜੀ ਦਾ ਇੱਕ ਪ੍ਰੋਗਰਾਮ ਹੈ। ਸਾਡੀ ਰੈਗੂਲਰ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਟੀਮਾਂ ਵੀ ਜਾਂਦੀਆਂ ਹਨ। ਪੰਜਾਬ ਪੁਲਿਸ ਵੱਲੋਂ ਅਵੇਅਰਨੈਸ ਕੈਂਪੇਨਸ ਜਾਰੀ ਜਾਰੀ ਨੇ। ਜਿਵੇਂ ਕਿ ਤੁਸੀਂ ਕਿਹਾ, ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਜਿਹੜਾ ਪਿੰਡ ਲੈਵਲ ਤੇ ਵੀ ਹੋ ਰਿਹਾ। ਪਿੰਡ ਲੈਵਲ ਤੇ ਮੈਂ ਆਪ ਵੀ ਜਾਂਦਾ ਹਾਂ ਕੰਪੇਅਰ ਕੈਂਪੇਨ ਕਰਨ ਵਾਸਤੇ। ਇਹ ਬੱਚੇ ਹੀ ਸਾਡਾ ਫਿਊਚਰ ਨੇ, ਅੱਗੇ ਜਾ ਕੇ ਇਹਨਾਂ ਨੇ ਹੀ ਸਾਡਾ ਭਵਿੱਖ ਬਣਨਾ ਹੈ। ਤਾਂ ਅਸੀਂ ਬਿਲਕੁਲ ਸਪੈਸੀਫਿਕਲੀ ਸੋਚ ਸਮਝ ਕੇ ਇਹਨਾਂ ਨੂੰ ਇੱਕ ਮੈਸੇਜ ਦੇਣਾ ਚਾਹਾਂਗੇ ਤਾਂ ਕਿ ਆਪਣਾ ਜਿਹੜਾ ਫਿਊਚਰ ਹੈ ਉਹ ਸਿਕਿਉਰ ਹੋ ਸਕੇ।
ਸਰ, ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਜੇ ਗੱਲ ਕਰ ਲਈਏ, ਸਰਕਾਰਾਂ ਬਦਲਦੀਆਂ ਨਹੀਂ ਪੰਜ ਪੰਜ ਸਾਲ ਬਾਅਦ, ਪਰ ਸ- ਜਿਹੜੇ ਆਫਿਸ ਆਫੀਸਰ ਉਹੀ ਰਹਿੰਦੇ ਨੇ, ਲੰਬੇ ਸਮੇਂ ਤੋਂ ਉਹੀ ਚੱਲਦੇ ਆ ਰਹੇ, ਨਸ਼ੇ ਲਗਾਤਾਰ ਆ ਰਹੇ ਨੇ ਤੇ ਕਈ ਆਫੀਸਰਾਂ ਦੇ ਨਾਮ ਵੀ ਆ ਜਾਂਦੇ, ਕਈ ਲੀਡਰਾਂ ਦੇ ਨਾਮ ਵੀ ਆ ਜਾਂਦੇ ਆ, ਤਾਂ ਕਾਰਨ ਕੀ ਮੰਨਦੇ ਕਿ ਨਸ਼ਾ ਆ ਕਿਉਂ ਰਿਹਾ ਹੈ ਜੀ?
ਜਿਵੇਂ ਕਿ ਮੈਂ ਇੰਟਰੈਕਟਿਵ ਸੈਸ਼ਨ ਦੇ ਵਿੱਚ ਵੀ ਕਿਹਾ ਸੀਗਾ ਕਿ ਪੰਜਾਬ ਸਰਕਾਰ ਵੱਲੋਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਡਰੱਗਸ ਦੇ ਖਿਲਾਫ, ਤੇ ਕਿਸੇ ਵੀ ਕਿਸਮ ਦੀ ਕਿਸੇ ਵੀ ਪੁਲਿਸ ਆਫੀਸ਼ੀਅਲ ਦੀ ਜਾਂ ਕਿਸੇ ਵੀ ਅਦਰ ਆਫੀਸ਼ੀਅਲ ਦੀ ਇਨਵੋਲਵਮੈਂਟ ਦੇ ਖਿਲਾਫ ਬਿਲਕੁਲ ਵੀ ਬਰਦਾਸ਼ਤ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੇ ਆਲਰੇਡੀ ਇਸ ਲੜੀ ਦੇ ਵਿੱਚ ਜਿੰਨੇ ਵੀ ਕੋਈ ਇਨਵੋਲਵਮੈਂਟ ਜਿਹਦੀ ਵੀ ਸਾਨੂੰ ਮਿਲਦੀ ਹੈ, ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਕਿਸੇ ਨੂੰ ਡਿਸਮਿਸ ਕੀਤਾ ਜਾਂਦਾ ਹੈ ਤੇ ਕਿਸੇ ਨੂੰ ਕਿਸੇ ਤੇ ਐਫ ਆਈ ਆਰ ਦਰਜ ਕਰਕੇ ਅਰੈਸਟ ਕੀਤਾ ਜਾਂਦਾ ਹੈ। ਤੇ ਇਹ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਕੋਈ ਵੀ ਕਿਸੇ ਕਿਸਮ ਦੀ ਇਨਵੋਲਵਮੈਂਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।
ਜਿਹੜਾ WhatsApp number ਜਾਰੀ ਕੀਤਾ ਗਿਆ ਹੈ, ਇਹਦੇ ਪਰ ਜਿਹੜੀ ਜੋ ਵੀ ਜਾਣਕਾਰੀ ਦਊਗਾ ਗੁਪਤ ਰਹੂਗੀ? ਕੀ ਇਹਦਾ ਪ੍ਰੋਸੈਸ ਹੈਗਾ ਜੀ?
ਇਹ WhatsApp number ਜਿਹੜਾ ਲਾਂਚ ਕੀਤਾ ਗਿਆ, ਇਹ ਮੇਰੇ ਆਪਦੇ ਕੋਲ ਹੁੰਦਾ ਹੈ, ਮੇਰਾ ਆਪਦਾ ਨੰਬਰ ਹੈਗਾ ਇਹ, ਤਾਂ ਕਿ ਜਿੱਥੇ ਸਿਰਫ WhatsApp ਹੀ ਚੱਲਦਾ ਹੈ ਇਹਦੇ ਉੱਤੇ। ਤੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਕਿਸੇ ਵੀ ਕਿਸਮ ਦੀ, ਚਾਹੇ ਤੁਸੀਂ ਫੋਟੋਗ੍ਰਾਫ ਭੇਜਣਾ ਚਾਹੇ ਹੋ, ਚਾਹੇ ਕੋਈ ਮੈਸੇਜ ਭੇਜਣਾ ਚਾਹੁੰਦੇ ਹੋ, ਚਾਹੇ ਆਡੀਓ ਮੈਸੇਜ ਭੇਜਣਾ ਚਾਹੁੰਦੇ ਹੋ, ਸਾਰੇ ਫੋਨ ਚੱਕਣ ਦੇ ਵਾਸਤੇ ਤਾਂ ਚੱਕਣਾ ਤਾਂ ਕਈ ਵਾਰੀ ਪੋਸੀਬਲ ਨਹੀਂ ਹੋ ਪਾਉਂਦਾ, ਪਰ ਇਹ ਹੈ ਕਿ ਜੇ ਤੁਸੀਂ ਮੈਸੇਜਸ ਕਰੋਗੇ, ਆਡੀਓ ਮੈਸੇਜ ਭੇਜੋਗੇ, ਤਾਂ ਜਾਣਕਾਰੀ ਹੈ ਉਹ ਮੇਰੇ ਕੋਲ ਹੀ ਰਹੇਗੀ ਤੇ ਕਿਤੇ ਵੀ ਅੱਗੇ ਜਿਹੜੀ ਹੈਗੀ ਹੈ ਤੁਹਾਡੀ ਆਇਡੈਂਟੀਟੀ ਨਹੀਂ ਰਿਵੀਲ ਕੀਤੀ ਜਾਏਗੀ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਹੈਗਾ ਉਹ ਅਸੀਂ ਅਸ਼ੋਰ ਕਰਦੇ ਹਾਂ।
ਜੀ, ਚੈਲੰਜ ਕਿੰਨਾ ਕੁ ਸਰ ਮੰਨਦੇ ਹੋ ਨਸ਼ੇ ਰੋਕਣ ਦੇ ਲਈ ਖਾਸ ਕਰਕੇ?
ਨਹੀਂ, ਦੇਖੋ ਜੀ, ਚੈਲੰਜ ਤਾਂ ਇਹੀ ਹੈ ਕਿ ਜੇ ਆਪਾਂ ਸਾਰਾ ਸਮਾਜ ਰਲ ਮਿਲ ਕੇ ਇਹਦੇ ਖਿਲਾਫ ਖੜੇ ਹੋ ਜਾਈਏ ਤਾਂ ਫਿਰ ਇਹ ਕੋਈ ਵੱਡੀ ਗੱਲ ਨਹੀਂ ਹੈ। ਤਾਂ ਸਾਡਾ ਇਹ ਅੱਜ ਦੀ ਜਿਹੜਾ ਪ੍ਰੋਗਰਾਮ ਹੈ ਉਹ ਇਹੀ ਉਪਰਾਲਾ ਹੈ ਕਿ ਅਸੀਂ ਸਾਰੇ ਸਮਾਜ ਨੂੰ ਇਕੱਠਾ ਇਹਦੇ ਨਸ਼ੇ ਦੇ ਖਿਲਾਫ ਖੜੇ ਕਰ ਦਈਏ। ਤਾਂ ਮੇਰੇ ਖਿਆਲ ਜੇ ਆਪਾਂ ਸਾਰੇ ਮਿਲ ਜੁਲ ਕੇ ਇਹਦੇ ਖਿਲਾਫ ਹਮਲਾ ਮਾਰੀਏ, ਫਿਰ ਇਹ ਕੋਈ ਵੱਡੀ ਚੀਜ਼ ਨਹੀਂ ਹੈ ਤੇ ਬੜੀ ਛੇਤੀ ਆਪਾਂ ਨਿਪਟਾ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ ਸੰਦੀਪ ਗਰਗ ਜੀ ਜਿਹੜੇ ਮੌਜੂਦ ਸੀਗੇ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਗਰ ਲੋਕ ਸਾਰੇ ਖੜੇ ਹੋ ਕੇ ਇਸ ਨਸ਼ਿਆਂ ਦੇ ਖਿਲਾਫ ਹੋ ਜਾਈਏ, ਸਾਰਾ ਸਿਸਟਮ ਨਸ਼ਿਆਂ ਦੇ ਖਿਲਾਫ ਹੋ ਜਾਵੇ, ਤਾਂ ਆਉਣ ਵਾਲੇ ਸਮੇਂ ਵਿੱਚ ਨਸ਼ਿਆਂ ਨੂੰ ਜਿਹੜਾ ਹੈ ਉਹ ਖਤਮ ਕੀਤਾ ਜਾ ਸਕਦਾ। ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Chandigarh.